ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਅੱਜ ਗੱਲ ਕਰਾਂਗੇ ਮੋਹਾਲੀ ਦੀ ਉਸ ਅਦਾਲਤੀ ਫੈਸਲੇ ਦੀ, ਜਿਸ ਦੇ ਵਿੱਚ ਪਾਸਟਰ ਬਜਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਆ। ਖੈਰ, ਇਸ ਫੈਸਲੇ ਦੇ ਨਾਲ ਕੁਝ ਭਰੋਸਾ ਅਦਾਲਤਾਂ ਦੇ ਵਿੱਚ ਅਜੇ ਵੀ ਬਰਕਰਾਰ ਹੈ। ਕੁਝ ਵਿਸ਼ਵਾਸ ਜਾਂ ਇਨਸਾਫ ਦੀ ਗੱਲ ਲੈ ਕੇ ਜਦੋਂ ਲੋਕ ਅਦਾਲਤਾਂ ਤੱਕ ਪਹੁੰਚ ਕਰਦੇ ਆ ਤਾਂ ਬੇਸ਼ੱਕ ਕੁਝ ਦੇ ਪੱਲੇ ਨਿਰਾਸ਼ਾ ਮਿਲਦੀ ਹੈ, ਪਰੰਤੂ ਹੁਣ ਬਹੁਤ ਸਾਰੇ ਅਦਾਲਤੀ ਫੈਸਲਿਆਂ ਨੂੰ ਵੇਖ ਲਿਆ ਜਾਵੇ ਤਾਂ ਅਜੇ ਵੀ ਇਨਸਾਫ ਦੀ ਕਿਰਨ ਕੁਝ ਬਚਦੀ ਵਿਖਾਈ ਦਿੰਦੀ ਹੈ। ਜੀ ਹਾਂ, ਜ਼ੀਰਕਪੁਰ ਦੀ ਰਹਿਣ ਵਾਲੀ ਮਹਿਲਾ ਬਲਾਤਕਾਰ ਪੀੜਤ ਔਰਤ ਨੇ 2018 ਦੇ ਵਿੱਚ ਆਪਣੇ ਨਾਲ ਹੋਏ ਉਸ ਬਲਾਤਕਾਰ ਮਾਮਲੇ ਵਿੱਚ ਇਨਸਾਫ ਦੀ ਗੱਲ ਨੂੰ ਲੈ ਕੇ ਪਹੁੰਚ ਕੀਤੀ ਸੀ। ਵੱਖ-ਵੱਖ ਧਾਰਾਵਾਂ ਤਹਿਤ ਜ਼ੀਰਕਪੁਰ ਦੇ ਵਿੱਚ ਮਾਮਲਾ ਦਰਜ ਹੋਇਆ ਸੀ, ਜਿਸ ਦੇ ਵਿੱਚ ਬਜਿੰਦਰ ਸਿੰਘ ਦੇ ਸਮੇਤ ਪੰਜ ਹੋਰਾਂ ਦੇ ਖਿਲਾਫ ਬਲਾਤਕਾਰ ਦੇ ਦੋਸ਼ੀ ਬਜਿੰਦਰ ਸਿੰਘ ਦਾ ਸਾਥ ਦੇਣ ਦੇ ਮਾਮਲੇ ਦੇ ਵਿੱਚ ਉਹਨਾਂ ਉੱਤੇ ਵੀ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਹੋਇਆ ਸੀ। ਜਦੋਂ ਕੁਝ ਦਿਨ ਪਹਿਲਾਂ ਪਾਸਟਰ ਬਜਿੰਦਰ ਸਿੰਘ ਦੇ ਖਿਲਾਫ ਦੋਸ਼ ਆਇਦ ਹੋਏ ਸਨ ਤਾਂ ਫਿਰ ਅਦਾਲਤ ਨੇ ਆਖਰ ਦੇ ਵਿੱਚ ਫੈਸਲਾ ਸੁਣਾ ਦਿੱਤਾ ਕਿ ਪਾਸਟਰ ਬਜਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਬੇਸ਼ੱਕ 20 ਸਾਲਾਂ ਦੀ ਸਜ਼ਾ ਦੀ ਮੰਗ ਪੀੜਤਾ ਵੱਲੋਂ ਕੀਤੀ ਜਾ ਰਹੀ ਸੀ, ਪਰੰਤੂ ਜਿਸ ਤਰ੍ਹਾਂ ਦਾ ਫੈਸਲਾ ਅਦਾਲਤ ਨੇ ਕੀਤਾ ਹੈ, ਇਹ ਵੀ ਕਿਹਾ ਜਾ ਰਿਹਾ ਕਿ ਵਕੀਲਾਂ ਨੇ ਬਾਹਰ ਆ ਕੇ ਗੱਲ ਦੱਸੀ ਹੈ ਕਿ ਬਜਿੰਦਰ ਸਿੰਘ ਹਾੜੇ ਕੱਢ ਰਿਹਾ ਸੀ ਕਿ ਮੇਰੇ ਬੱਚੇ ਹੈ, ਪਤਨੀ ਬਿਮਾਰ ਹੈ ਤੇ ਮੇਰੀ ਲੱਤ ਵਿੱਚ ਰਾਡ ਪਈ ਹੋਈ ਹੈ, ਕੁਝ ਮੇਰੇ ਤੇ ਰਹਿਮ ਕੀਤਾ ਜਾਏ। ਪਰੰਤੂ ਜਿਸ ਤਰ੍ਹਾਂ ਦੀ ਵਾਰਦਾਤ, ਜਿਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਪਾਸਟਰ ਬਜਿੰਦਰ ਸਿੰਘ ਨੇ ਦਿੱਤਾ ਹੈ, ਉਸਨੇ ਉਹਨਾਂ ਲੱਖਾਂ ਕਰੋੜਾਂ ਲੋਕਾਂ ਦੀ ਆਸਥਾ ਨੂੰ ਵੀ ਸੱਟ ਮਾਰੀ ਹੈ। ਉਸ ਧਰਮ ਦੇ ਵਿੱਚ ਆਸਥਾ ਰੱਖਣ ਵਾਲਿਆਂ ਦੀ ਆਸਥਾ ਨੂੰ ਵੀ ਸੱਟ ਮਾਰੀ ਹੈ, ਜਿਸ ਦੇ ਨਾਲ ਬਹੁਤ ਸਾਰੇ ਲੋਕ ਜੁੜੇ ਹੋਏ ਸਨ। ਬਹੁਤ ਸਾਰੇ ਧਰਮਾਂ ਦੇ ਵਿੱਚ ਵੱਖ-ਵੱਖ ਲੋਕਾਂ ਦੀ ਆਸਥਾ ਹੁੰਦੀ ਹੈ। ਕਿਹਾ ਵੀ ਜਾਂਦਾ ਹੈ, ਗੌਡ is one, ਰੱਬ ਇੱਕ ਹੈ, ਪਰੰਤੂ ਵੱਖ-ਵੱਖ ਧਰਮਾਂ ਦੇ ਵਿੱਚ ਲੋਕ ਇਸ ਕਰਕੇ ਵੰਡੇ ਗਏ ਕਿ ਜਾਤ ਆਧਾਰਿਤ, ਜਾਂ ਇਹ ਕਹਿਣਾ ਪਏਗਾ ਕਿ ਵੱਖ-ਵੱਖ ਵਰਗਾਂ ਦੇ ਨਾਲ ਜੁੜੇ ਹੋਏ ਲੋਕਾਂ ਨੇ, ਕਿਸੇ ਨੇ ਮੰਦਰ ਬਣਾ ਲਿਆ, ਕਿਸੇ ਨੇ ਗੁਰਦੁਆਰਾ, ਕਿਸੇ ਨੇ ਚਰਚ ਬਣਾ ਲਈ ਤੇ ਕਿਸੇ ਨੇ ਮਸਜਿਦ। ਵੱਖ-ਵੱਖ ਥਾਵਾਂ ਦੇ ਵਿੱਚ ਰੱਬ ਨੂੰ ਵੰਡ ਕੇ ਰੱਖ ਦਿੱਤਾ ਤੇ ਉਸ ਹਿਸਾਬ ਦੇ ਨਾਲ ਹੋ ਗਈ ਆਸਥਾ। ਪਰੰਤੂ ਮਨੁੱਖ ਦੀਆਂ ਜਿੰਨੀਆਂ ਕੁ ਪੀੜਾਂ ਨੇ, ਮਨੁੱਖ ਦੀਆਂ ਜਿੰਨੀਆਂ ਕੁ ਸਮੱਸਿਆਵਾਂ ਨੇ, ਮਨੁੱਖ ਦੇ ਜਿੰਨੇ ਕੁ ਦੁੱਖ ਨੇ, ਉਹਨਾਂ ਸਾਰਿਆਂ ਤੋਂ ਉਹ ਨਿਜਾਤ ਪਾਉਣਾ ਚਾਹੁੰਦਾ ਹੈ। ਇਸੇ ਕਰਕੇ ਉਹ ਰੱਬ ਦੇ ਘਰ ਵੱਲ ਟੇਕ ਰੱਖਦਾ ਹੈ। ਤਾਂ ਬਹੁਤ ਸਮਿਆਂ ਤੋਂ ਇਹ ਰੁਝਾਨ ਦਿਖਾਈ ਦੇ ਰਿਹਾ ਹੈ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ, ਈਸਾਈ ਧਰਮ ਵੱਲ ਜਿਹੜੀ ਪ੍ਰਵਿਰਤੀ ਹੈ ਉਹ ਵੱਧਦੀ ਹੀ ਜਾ ਰਹੀ ਹੈ। ਇੱਕ ਵੱਡਾ ਰੁਝਾਨ ਜਿਹੜਾ ਈਸਾਈ ਲੋਕਾਂ ਦੇ ਵਿੱਚ ਬਣਦਾ ਜਾ ਰਿਹਾ, ਇਸ ਦਾ ਅਸਰ ਸਰਹੱਦੀ ਖੇਤਰ ਵੱਲ, ਮਾਲਵਾ ਪੱਟੀ ਵੱਲ ਵੀ ਦਿਖਾਈ ਦਿੱਤਾ ਹੈ ਤੇ ਇਸ ਦੇ ਉੱਤੇ ਬਹੁਤ ਸਾਰੇ ਲੜਾਈ ਝਗੜੇ ਦੀਆਂ ਘਟਨਾਵਾਂ ਨਿਹੰਗ ਲੋਕਾਂ ਦੇ ਨਾਲ ਵੀ ਦਿਖਾਈ ਦਿੱਤੀਆਂ। ਪਰੰਤੂ ਜਿਸ ਢੰਗ ਦੇ ਨਾਲ ਇਹ ਲੋਕਾਂ ਦੇ ਦੁੱਖ ਦੂਰ ਕਰਦੇ ਆ, ਇਹ ਵੀ ਕਿਹਾ ਜਾਂਦਾ ਕਿ ਕਿਵੇਂ ਬੰਦੇ ਵਿੱਚ ਭੂਤ ਪ੍ਰਵੇਸ਼ ਕਰ ਜਾਂਦਾ ਹੈ, ਉਹਨਾਂ ਭੂਤਾਂ ਨੂੰ ਵੀ ਇਹ ਕੱਢ ਦਿੰਦੇ ਆ। ਮਾੜੇ ਲੋਕਾਂ ਤੇ, ਔਰਤਾਂ ਤੇ, ਬੱਚਿਆਂ ਤੇ, ਮਹਿਲਾਵਾਂ, ਬਜ਼ੁਰਗਾਂ ਤੇ ਕਿਸ ਤਰ੍ਹਾਂ ਸਾਇਆਂ ਨੂੰ ਦੂਰ ਕਰਨਾ ਹੈ, ਤਾਂ ਬਹੁਤ ਸਾਰੀਆਂ ਤਸਵੀਰਾਂ, ਵੀਡੀਓਜ਼ ਇਹਨਾਂ ਲੋਕਾਂ ਵੱਲੋਂ ਵਾਇਰਲ ਕੀਤੀਆਂ ਜਾਂਦੀਆਂ। ਖੁਦ ਪਾਸਟਰ ਬਰਜਿੰਦਰ ਕਿਵੇਂ ਮੱਥੇ ਤੇ ਹੱਥ ਰੱਖ ਕੇ ਉਹਨਾਂ ਲੋਕਾਂ ਦੇ ਵਿੱਚੋਂ ਉਸ ਸਾਏ ਨੂੰ ਕੱਢਦਾ ਹੈ, ਉਹਨਾਂ ਭੂਤ ਪ੍ਰੇਤਾਂ ਨੂੰ ਕੱਢਦਾ ਹੈ, ਜਿਸ ਦੇ ਉੱਤੇ ਬਹੁਤ ਸਾਰੇ ਵਿਗਿਆਨੀਆਂ ਨੇ, ਤਰਕਸ਼ੀਲਾਂ ਨੇ ਆਪਣੇ ਤਰਕ ਦਿੱਤੇ ਹੈ, ਕੋਈ ਭੂਤ ਪ੍ਰੇਤ ਨਹੀਂ ਹੁੰਦੇ, ਕਿਤੇ ਰੱਬ ਨਹੀਂ ਹੁੰਦਾ। ਪਰੰਤੂ ਇਹ ਲੋਕ ਮੰਨਦੇ ਕਿੱਥੇ ਹੈ? ਫਿਰ ਵੀ ਇਹ ਲੋਕ ਇਹਨਾਂ ਡੇਰਿਆਂ ਤੱਕ ਪਹੁੰਚ ਕਰਦੇ ਆ। ਇਸੇ ਕਰਕੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਬਹੁਤ ਸਾਰੇ ਡੇਰੇ ਵਧਦੇ ਫੁੱਲਦੇ ਚਲੇ ਗਏ, ਜੋ ਵੋਟ ਦਾ ਕੇਂਦਰ ਵੀ ਬਣ ਚੁੱਕਿਆ ਹੈ ਤੇ ਪੰਜਾਬ ਦੇ ਵਿੱਚ ਵੀ ਇਹ ਡੇਰਾਵਾਦ ਇਸ ਢੰਗ ਦੇ ਨਾਲ ਇਹ ਫੈਲਦਾ ਚਲਾ ਗਿਆ ਕਿ ਇਸ ਨੇ ਉਸ ਰੱਬ ਦੇ ਘਰਾਂ ਨੂੰ ਵੀ ਸੱਟ ਮਾਰੀ ਹੈ, ਉਸ ਆਸਥਾ ਨੂੰ ਵੀ ਸੱਟ ਮਾਰੀ ਹੈ। ਇੱਥੋਂ ਤੱਕ ਕਿ ਬਹੁਤ ਸਾਰੇ ਲੋਕ ਜਿਹੜੇ ਧਰਮਾਂ ਦੇ ਵਿੱਚ ਵਿਸ਼ਵਾਸ ਰੱਖਦੇ ਸੀ, ਉਹਨਾਂ ਦਾ ਧਰਮ ਵੀ ਭ੍ਰਿਸ਼ਟ ਕੀਤਾ ਹੈ, ਉਹਨਾਂ ਨੂੰ ਧਰਮ ਤੋਂ ਕੱਢ ਕੇ ਆਪਣੇ ਨਾਲ ਜੋੜਿਆ ਹੈ, ਜਿਸ ਤਰ੍ਹਾਂ ਪਾਸਟਰ ਬਜਿੰਦਰ ਸਿੰਘ ਜੋੜ ਰਿਹਾ ਸੀ। ਪਰੰਤੂ ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਇਹ ਸਪਸ਼ਟ ਨਜ਼ਰ ਆਇਆ ਕਿ ਕਿਸ ਤਰ੍ਹਾਂ ਇਹ ਲੋਕ ਧਰਮ ਦੇ ਗੁਰੂ ਬਣ ਕੇ ਲੋਕਾਂ ਨੂੰ ਭਰਮਾਉਂਦੇ ਆ, ਠੱਗਦੇ ਆ, ਵਹਿਮਾਂ ਭਰਮਾਂ ਦੇ ਵਿੱਚ ਪਾਉਂਦੇ ਆ ਤੇ ਫਿਰ ਦੁੱਖਾਂ ਤਕਲੀਫਾਂ ਚੋਂ ਕੱਢਣ ਲਈ ਆਪਣੇ ਡੇਰਿਆਂ ਨੂੰ ਵਿਕਸਿਤ ਕਰਦੇ ਆ। ਕਿਸ ਤਰ੍ਹਾਂ ਕਾਲੇ ਜਾਦੂ ਦੀ ਖੇਡ ਦੇ ਨਾਲ ਇਹ ਸਾਰੀ ਖੇਡ ਧਰਮ ਦੇ ਅੰਦਰ ਖੇਡੀ ਜਾ ਰਹੀ ਹੈ, ਜਿਸ ਤਰ੍ਹਾਂ ਪਾਸਟਰ ਬਜਿੰਦਰ ਖੇਡ ਰਿਹਾ ਸੀ, ਪਰੰਤੂ ਜਿਸ ਤਰ੍ਹਾਂ ਬਜਿੰਦਰ ਪਾਸਟਰ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ, ਇਸੇ ਤਰ੍ਹਾਂ ਦੇ ਬਹੁਤ ਸਾਰੇ ਮਾਮਲਿਆਂ ਦਾ ਜ਼ਿਕਰ ਇਸ ਕਰਕੇ ਕਰਨਾ ਪੈ ਰਿਹਾ ਕਿ ਦੇਸ਼ ਦੇ ਪੰਜਾਬ ਦੇ ਵਿੱਚ ਬਹੁਤ ਸਾਰੇ ਅਜਿਹੇ ਡੇਰੇ ਨੇ ਜਿਨ੍ਹਾਂ ਦੇ ਨਾਲ ਕਤਲਾਂ ਦੇ, ਬੱਚਿਆਂ ਦੇ ਕਤਲ, ਬਹੁਤ ਸਾਰੇ ਬਲਾਤਕਾਰ ਦੇ ਮਾਮਲੇ, ਹਿੰਸਾ ਦੇ ਮਾਮਲੇ ਜੁੜਦੇ ਵਿਖਾਈ ਦਿੱਤੇ ਸੀ। ਜੇ ਉਹਨਾਂ ਵਿੱਚੋਂ ਜ਼ਿਕਰ ਕਰ ਲਈਏ ਡੇਰਾ ਮੁਖੀ ਰਾਮ ਰਹੀਮ ਦਾ ਸਲਾਬਤਪੁਰਾ ਦੇ ਵਿੱਚ ਕੀ ਕੁਝ ਹੁੰਦਾ ਹੈ, ਸਿਰਸਾ ਡੇਰਾ ਦੇ ਵਿੱਚ ਕੀ ਕੁਝ ਹੁੰਦਾ ਹੈ, ਕਿਉਂਕਿ ਜਿਸ ਤਰ੍ਹਾਂ ਦੇ ਸੰਗੀਨ ਦੋਸ਼ ਰਾਮ ਰਹੀਮ ਤੇ ਲੱਗੇ ਸਨ ਤਾਂ ਉਹ ਵੀ ਕਿਤੇ ਨਾ ਕਿਤੇ ਕਤਲ ਵਰਗੇ ਮਾਮਲਿਆਂ ਦੇ ਵਿੱਚ ਫਸਿਆ। ਜਿੱਥੋਂ ਤੱਕ ਮੈਨੂੰ ਯਾਦ ਹੈ ਕਿ ਇੱਕੋ ਇੱਕ ਚਿੱਠੀ ਜਿਹੜੀ ਪੱਤਰਕਾਰਾਂ ਦੇ ਦਫ਼ਤਰਾਂ ਤੱਕ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਸੋ ਮੋਟੋ ਨੋਟਿਸ ਲਿਆ ਸੀ ਜਦੋਂ ਉਹ ਚਿੱਠੀ ਜਨਤਕ ਹੋਈ ਸੀ। ਦੋ ਮਹਿਲਾਵਾਂ ਨੇ ਉਹ ਚਿੱਠੀ ਲਿਖ ਕੇ ਡੇਰਾ ਮੁਖੀ ਰਾਮ ਰਹੀਮ ਦੇ ਖਿਲਾਫ ਜਿਨਸੀ ਸ਼ੋਸ਼ਣ ਦੇ ਦੋਸ਼ ਲਗਾਏ ਸਨ। ਬੇਸ਼ੱਕ ਉਸ ਚਿੱਠੀ ਨੂੰ ਆਧਾਰ ਨਾ ਮੰਨਿਆ ਗਿਆ, ਪਰੰਤੂ ਅਖੀਰ ਦੇ ਵਿੱਚ ਉਹ ਚਿੱਠੀ ਹੀ ਡੇਰਾ ਮੁਖੀ ਰਾਮ ਰਹੀਮ ਲਈ ਸਲਾਖਾਂ ਬਣ ਗਈ। ਉਸੇ ਚਿੱਠੀ ਦੇ ਆਧਾਰ ਤੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਹੁੰਦੀ ਹੈ, ਸੁਣਵਾਈ ਸ਼ੁਰੂ ਹੁੰਦੀ ਹੈ, ਡੇਰਾ ਮੁਖੀ ਰਾਮ ਰਹੀਮ ਦੀਆਂ ਮੁਸ਼ਕਲਾਂ ਸ਼ੁਰੂ ਹੁੰਦੀਆਂ ਤੇ ਇਸੇ ਮਾਮਲੇ ਦੇ ਵਿੱਚ ਉਸ ਨੂੰ 20 ਸਾਲ ਦੀ ਸਜ਼ਾ ਵੀ ਹੁੰਦੀ ਹੈ। ਬਹੁਤ ਸਾਰੇ ਸੰਗੀਨ ਮਾਮਲਿਆਂ ਦੇ ਵਿੱਚ, ਜਿਵੇਂ ਛਤਰਪਤੀ ਪੱਤਰਕਾਰ ਦੇ ਮਾਮਲੇ ਦੇ ਵਿੱਚ ਵੀ ਡੇਰਾ ਮੁਖੀ ਦੇ ਖਿਲਾਫ ਮਾਮਲਾ ਦਰਜ ਹੋਇਆ ਸੀ। ਜਿਸ ਤਰ੍ਹਾਂ ਡੇਰਾ ਮੁਖੀ ਦਾ ਡਰਾਈਵਰ ਖੱਟਾ ਸਿੰਘ ਵੱਖ-ਵੱਖ ਤਰ੍ਹਾਂ ਦੇ ਖੁਲਾਸੇ ਕਰਦਾ ਹੈ, ਤਾਂ ਇਹਨਾਂ ਡੇਰਿਆਂ ਦੇ ਵਿੱਚ ਕੀ ਕੁਝ ਹੁੰਦਾ ਹੈ, ਇਹਨਾਂ ਸੰਗੀਨ ਕਤਲਾਂ, ਬਲਾਤਕਾਰ ਵਰਗੀਆਂ ਘਟਨਾਵਾਂ ਤੋਂ ਪਤਾ ਲੱਗਦਾ ਹੈ ਕਿ ਡੇਰਿਆਂ ਦੇ ਅੰਦਰ ਰੱਬ ਨਹੀਂ, ਇਹਨਾਂ ਦੀ ਮਨਮਰਜ਼ੀ ਚੱਲ ਰਹੀ ਹੁੰਦੀ ਹੈ। ਇਹ ਵਾਸ਼ਨਾ ਦੇ ਭੁੱਖੇ ਲੋਕ ਆਪਣੀ ਆਸਥਾ ਦੇ ਵਿੱਚ ਇਸ ਢੰਗ ਦੇ ਨਾਲ ਲੋਕਾਂ ਨੂੰ ਲੀਨ ਕਰ ਲੈਂਦੇ ਆ ਕਿ ਆਪਣੀ ਸਰੀਰ ਦੀ ਭੁੱਖ ਤੇ ਉਸ ਤ੍ਰਿਪਤੀ ਦੇ ਨਾਲ ਇਹ ਸਾਰਾ ਕੁਝ ਨਿਗਲਦੇ ਚਲੇ ਜਾਂਦੇ ਆ। ਇਹ ਲੋਕ ਬੇਖੌਫ ਹੋ ਜਾਂਦੇ ਆ। ਇਹਨਾਂ ਦਾ ਘੇਰਾ ਇਸ ਢੰਗ ਦੇ ਨਾਲ ਵੱਧ ਫੁੱਲ ਜਾਂਦਾ ਕਿ ਇਹਨਾਂ ਲੋਕਾਂ ਨੂੰ ਸਿਆਸੀ ਲੋਕਾਂ ਦੀ ਸ਼ਹਿ ਮਿਲ ਜਾਂਦੀ ਹੈ। ਇਸੇ ਕਰਕੇ ਇਹ ਆਪਣੇ ਧੰਦੇ ਇਹਨਾਂ ਡੇਰਿਆਂ ਦੇ ਵਿੱਚ ਚਲਾਉਂਦੇ ਚਲੇ ਜਾਂਦੇ ਆ। ਇਸੇ ਤਰ੍ਹਾਂ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਸੀ ਬਾਬਾ ਰਾਮਪਾਲ ਦਾ। ਬਾਬਾ ਰਾਮਪਾਲ ਦਾ ਮਾਮਲਾ ਵੀ ਉਸ ਸਮੇਂ ਸਾਹਮਣੇ ਆਇਆ ਜਦੋਂ 14 ਸਾਲਾਂ ਦੇ ਬੱਚੇ ਦੇ ਕਤਲ ਦੇ ਨਾਲ ਉਹਨਾਂ ਦੇ ਆਸ਼ਰਮ ਦੇ ਵਿਵਾਦ ਜੁੜੇ। ਬੇਸ਼ੱਕ ਉਹ ਕਿਸੇ ਨਾ ਕਿਸੇ ਘਟਨਾ ਤੇ ਵਾਰਦਾਤ ਦੇ ਮਾਮਲੇ ਵਿੱਚ ਅਦਾਲਤਾਂ ਤੋਂ ਬਰੀ ਹੋ ਗਏ ਹੋਣ, ਪਰੰਤੂ ਹਰਿਆਣਾ ਸਰਕਾਰ ਤੇ ਬਾਬਾ ਰਾਮਪਾਲ ਦੇ ਆਸ਼ਰਮ ਦੇ ਵਿੱਚ ਜਿਸ ਤਰ੍ਹਾਂ ਦੀ ਹਿੰਸਾ ਹੋਈ, ਜਿਸ ਤਰ੍ਹਾਂ ਔਰਤਾਂ ਦੇ ਕਤਲ ਦੀ ਗੱਲ ਸਾਹਮਣੇ ਆਈ ਸੀ, ਤਾਂ ਬਹੁਤ ਸਾਰੇ ਵਿਵਾਦ ਇਸੇ ਤਰ੍ਹਾਂ ਇਹਨਾਂ ਡੇਰਿਆਂ ਦੇ ਨਾਲ ਜੁੜੇ ਹੁੰਦੇ ਆ। ਤਾਂ ਸਮੇਂ ਦੇ ਨਾਲ ਆਪਣੀਆਂ ਤਾਕਤਾਂ ਦੇ ਨਾਲ ਇਹ ਲੋਕ ਸਰਕਾਰਾਂ ਤੋਂ ਬਚ ਵੀ ਜਾਂਦੇ ਆ, ਅਦਾਲਤਾਂ ਨੂੰ ਗੁੰਮਰਾਹ ਵੀ ਕਰਦੇ ਆ। ਇਸੇ ਤਰ੍ਹਾਂ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਸੀ 2001 ਤੇ 2003 ਦੇ ਵਿੱਚ ਬਾਪੂ ਆਸਾਰਾਮ ਦਾ। ਉਹਨਾਂ ਨੇ ਵੀ ਔਰਤ ਨਾਲ ਬਲਾਤਕਾਰ ਕੀਤਾ ਸੀ। ਤਾਂ ਅਜਿਹੀਆਂ ਘਟਨਾਵਾਂ ਜਦੋਂ ਸਾਹਮਣੇ ਆਉਂਦੀਆਂ ਤਾਂ ਡੇਰਿਆਂ ਦੇ ਵਿੱਚ ਕੀ ਕੁਝ ਹੁੰਦਾ ਹੈ, ਨਾ ਤਾਂ ਰੱਬ ਮਿਲਦਾ, ਪਰੰਤੂ ਜਿਸ ਢੰਗ ਦੇ ਨਾਲ ਇਹ ਲੋਕ ਕਤਲਾਂ ਨੂੰ ਅੰਜਾਮ ਦਿੰਦੇ ਆ, ਜਿਸ ਢੰਗ ਦੇ ਨਾਲ ਇਹ ਲੋਕ ਬਲਾਤਕਾਰ ਕਰਦੇ ਆ, ਪਰੰਤੂ ਲੋਕਾਂ ਨੂੰ ਇਹ ਸਮਝ ਲੈਣਾ ਹੋਏਗਾ ਕਿ ਰੱਬ ਮੰਦਰਾਂ 'ਚ ਹੋ ਸਕਦਾ ਹੈ, ਗੁਰਦੁਆਰਿਆਂ 'ਚ ਹੋ ਸਕਦਾ ਹੈ, ਮਸਜਿਦਾਂ 'ਚ ਹੋ ਸਕਦਾ ਹੈ। ਤਾਂ ਉੱਥੇ ਜਾ ਕੇ ਜਿਹੜਾ ਗਿਆਨ ਮਿਲਦਾ ਹੈ, ਜੋ ਗ੍ਰੰਥਾਂ ਦੇ ਵਿੱਚ ਗੁਰੂਆਂ ਨੇ ਲਿਖਿਆ, ਦੇਵੀ ਦੇਵਤਿਆਂ ਨੇ ਲਿਖਿਆ ਹੋਇਆ, ਤਾਂ ਉਹਨਾਂ ਕਥਾਵਾਂ ਤੇ ਅਸੀਂ ਅਮਲ ਤਾਂ ਕਰਦੇ ਨਹੀਂ, ਪਰੰਤੂ ਇਹਨਾਂ ਡੇਰਿਆਂ ਦੇ ਵਿੱਚ ਜਾ ਕੇ ਅਜਿਹੀ ਆਸਥਾ ਬਣਾ ਲੈਂਦੇ ਹਾਂ ਤੇ ਫਿਰ ਸ਼ਿਕਾਰ ਹੁੰਦੇ ਹਾਂ ਅਜਿਹੇ ਬਾਬਿਆਂ ਦਾ, ਜਿਸ ਤਰ੍ਹਾਂ ਪਾਸਟਰ ਬਜਿੰਦਰ ਸਿੰਘ ਨੇ ਉਸ ਮਹਿਲਾ ਔਰਤ ਨੂੰ ਵਿਦੇਸ਼ ਲਿਜਾਣ ਦਾ, ਆਪਣੇ ਨਾਲ ਸੰਬੰਧ ਬਣਾਉਣ ਦਾ ਝਾਂਸਾ ਦੇ ਕੇ ਇੱਕ ਵੀਡੀਓ ਵੀ ਬਣਾਈ, ਤਾਂ ਪੂਰੀ ਘਟਨਾ ਜਿਹੜੀ ਹੈ ਉਹ ਅਦਾਲਤ ਦੇ ਵਿੱਚ ਰੱਖੀ ਜਾਂਦੀ ਹੈ ਤੇ ਫਿਰ ਬਜਿੰਦਰ ਸਿੰਘ ਜਿਹੜਾ ਆਪਣੇ ਆਪ ਨੂੰ ਆਪਣੇ ਨਾਂ ਦੇ ਪਿੱਛੇ ਸਿੰਘ ਲਗਾਉਂਦਾ, ਸਿੰਘ ਦਾ ਸ਼ੇਰ ਦੇ ਪਿੱਛੇ ਲੱਗਦਾ ਹੈ। ਸ਼ੇਰ ਦੀ ਵੱਡੀ ਪਰਿਭਾਸ਼ਾ ਹੁੰਦੀ ਹੈ, ਸ਼ੇਰ ਜੰਗਲਾਂ ਦਾ ਰਾਜਾ ਹੁੰਦਾ ਹੈ, ਪਰੰਤੂ ਇਹ ਡੇਰਿਆਂ ਦੇ ਰਾਜੇ ਨੇ, ਜਿੱਥੇ ਖੱਲ ਸ਼ੇਰ ਦੀ ਗਿੱਦੜਾਂ ਵਰਗੇ ਕਾਰਨਾਮਿਆਂ ਨੂੰ ਇਹ ਲੋਕ ਅੰਜਾਮ ਦਿੰਦੇ ਆ। ਫਿਰ ਵੀ ਸਾਡੇ ਲੋਕ ਸਬਕ ਨਹੀਂ ਲੈਂਦੇ। ਬਹੁਤ ਸਾਰੀਆਂ ਘਟਨਾਵਾਂ ਮਿਸਾਲ ਦੇ ਰੂਪ ਵਿੱਚ ਪਈਆਂ। ਜਦੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਅਸੀਂ ਉਹਨਾਂ ਨੂੰ ਕਦੇ ਵਾਚਦੇ ਨਹੀਂ, ਕਦੇ ਪੜ੍ਹਦੇ ਨਹੀਂ, ਕਦੇ ਗਹਿਰਾਈ ਦੇ ਵਿੱਚ ਨਹੀਂ ਜਾਂਦੇ ਤੇ ਡੇਰਿਆਂ ਦੇ ਨਾਲ ਜੁੜ ਕੇ ਇਹਨਾਂ ਲੋਕਾਂ ਨੂੰ ਰੱਬ ਮੰਨ ਲੈਂਦੇ ਆ। ਇਸੇ ਕਰਕੇ ਇਹ ਡੇਰੇ ਵੱਧਦੇ ਆ, ਫੁੱਲਦੇ ਆ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਸਾਡੇ ਸਿਆਸੀ ਨੇਤਾ ਜਿਹੜੇ ਦੇਸ਼ ਨੂੰ ਚਲਾਉਣ ਵਾਲੇ ਹੁੰਦੇ ਆ, ਸੰਵਿਧਾਨ ਨੂੰ ਛੱਡ ਕੇ ਇਹਨਾਂ ਡੇਰਿਆਂ ਵੱਲ ਇਸ ਕਰਕੇ ਰੁਖ ਕਰਦੇ ਆ ਕਿ ਇਹਨਾਂ ਡੇਰਿਆਂ ਦੇ ਵਿੱਚ ਪਈ ਆ ਵੋਟ, ਤੇ ਵੋਟਾਂ ਦੇ ਲਈ ਇਹਨਾਂ ਬਾਬਿਆਂ ਨੂੰ ਉਹ ਹੋਰ ਉਤਸ਼ਾਹਿਤ ਕਰਦੇ ਆ ਤੇ ਇਸੇ ਕਰਕੇ ਇਹ ਲੋਕ ਬੇਖੌਫ ਹੋ ਜਾਂਦੇ ਆ। ਸਿਆਸੀ ਆਗੂਆਂ ਦੀ ਪੁਸ਼ਤ ਪਨਾਹੀ ਦੇ ਚਲਦਿਆਂ ਇਹ ਵੱਡੇ ਕਾਰਨਾਮਿਆਂ ਨੂੰ ਅੰਜਾਮ ਦਿੰਦੇ ਆ। ਜਿਸ ਤਰ੍ਹਾਂ ਡੇਰਾ ਮੁਖੀ ਰਾਮ ਰਹੀਮ ਨੇ ਜੋ ਕੀਤਾ, ਜਿਸ ਤਰ੍ਹਾਂ ਬਾਬਾ ਰਾਮਪਾਲ ਨੇ ਜੋ ਕੀਤਾ, ਜਿਸ ਤਰ੍ਹਾਂ ਬਾਪੂ ਆਸਾ ਰਾਮ ਨੇ ਕੀਤਾ, ਇਹਨਾਂ ਡੇਰਿਆਂ ਦੇ ਵਿੱਚ ਕੀ ਕੁਝ ਚੱਲਦਾ ਹੈ, ਇਹਨਾਂ ਦੀਆਂ ਤਸਵੀਰਾਂ ਸਮੇਂ ਦੇ ਨਾਲ ਸਾਹਮਣੇ ਆ ਰਹੀਆਂ ਨੇ। ਅਸੀਂ ਲੋਕ ਕਦੋਂ ਇਹਨਾਂ ਡੇਰਿਆਂ ਤੋਂ ਪਰੇ ਹੋ ਕੇ ਉਹਨਾਂ ਮੰਦਰਾਂ ਤੇ ਗੁਰਦੁਆਰਿਆਂ ਵੱਲ ਰੁਖ ਕਰਾਂਗੇ, ਜਿੱਥੋਂ ਇੱਕ ਰੱਬ ਦੀ ਗੱਲ ਹੁੰਦੀ ਹੈ, ਜਿੱਥੋਂ ਇੱਕੋ ਗਿਆਨ ਮਿਲਦਾ ਹੈ, ਏਕੋ ਹੈ ਭਾਈ ਏਕੋ ਹੈ, ਜਿਹੜਾ ਗੁਰਦੁਆਰਿਆਂ ਤੇ ਗੁਰਬਾਣੀ ਦੇ ਉਪਦੇਸ਼ ਚੋਂ ਮਿਲਦਾ ਹੈ। ਬਹੁਤ ਸਾਰੇ ਧਾਰਮਿਕ ਗ੍ਰੰਥ ਨੇ ਜੋ ਮਨੁੱਖਤਾ ਨੂੰ ਸਰਬ ਕਲਿਆਣ ਦੇ ਮਾਰਗ ਵੱਲ ਲਿਜਾਣ ਦਾ ਰਾਹ ਵਿਖਾਉਂਦੇ ਆ, ਪਰੰਤੂ ਸੱਜਣ ਠੱਗ ਵਰਗੇ ਲੋਕ ਡੇਰਿਆਂ ਨੂੰ ਪ੍ਰਫੁੱਲਤ ਕਰਦੇ ਆ, ਡੇਰਿਆਂ ਦੇ ਵਿੱਚ ਅਜਿਹੀਆਂ ਸੰਗੀਨ ਘਟਨਾਵਾਂ ਨੂੰ ਅੰਜਾਮ ਦਿੰਦੇ ਆ। ਜਿਸ ਤਰ੍ਹਾਂ ਮੋਹਾਲੀ ਅਦਾਲਤ ਨੇ ਆਪਣੇ ਫੈਸਲੇ ਦੇ ਵਿੱਚ ਸੁਣਾਇਆ ਹੈ ਕਿ ਪਾਸਟਰ ਬਰਜਿੰਦਰ ਸਿੰਘ ਜਿਹੜਾ ਹੈ ਬਲਾਤਕਾਰ ਦੇ ਮਾਮਲੇ ਦੇ ਵਿੱਚ ਦੋਸ਼ੀ ਹੈ।